ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਨੇ ਮਰਦਾਨੇ ਦੇ ਜੁੜੇ ਹੋਏ ਹੱਥ ਆਪਣੇ ਹੱਥਾਂ 'ਚ ਫੜੇ, ਪਿਆਰ ਦੇ ਕੇ ਕਿਹਾ, ਮਰਦਾਨਿਆ, ਉਦਾਸ ਨਾ ਹੋ, ਜੇ ਤੂੰ ਸਾਡਾ ਹੈ, ਤੇਰੀ ਬੱਚੀ ਵੀ ਸਾਡੀ ਹੈ। ਮਰਦਾਨਿਆ, ਜੇ ਤੂੰ ਸਾਡਾ ਹੈ, ਤੇਰੇ ਪਰਿਵਾਰ ਦੀ ਜ਼ਿੰਮੇਵਾਰੀ ਵੀ ਸਾਡੀ ਹੈ। ਰਹੀ ਗੱਲ ਤੇਰੇ ਬੱਚੀ ਦੀ ਸ਼ਾਦੀ ਵਿਆਹ ਦੀ, ਮਰਦਾਨਿਆ, ਇੰਨਾ ਵੱਡਾ ਵਿਆਹ ਹੋਣਾ ਹੈ, ਲੋਕੀ ਵੇਖਣਗੇ ਕਿਸੇ ਰਾਜੇ ਦੀ ਲੜਕੀ ਦਾ ਵਿਆਹ ਹੈ। ਅੱਖਾਂ ਭਰ ਲਈਆਂ, ਮਹਾਰਾਜ, ਅਸੀਂ ਗਰੀਬ ਡੂਮ ਮਰਾਸੀ, ਮਹਾਰਾਜ, ਅਸੀਂ ਰਾਜਿਆਂ ਦਾ ਮੁਕਾਬਲਾ ਸਾਡਾ ਕਿੱਥੇ? ਪਾਤਸ਼ਾਹ ਕਹਿੰਦੇ, ਮਰਦਾਨਿਆ, ਇਦਾਂ ਵਿਆਹ ਹੋਣਾ ਹੈ ਜਿਵੇਂ ਕਿਸੇ ਸ਼ਾਹੂਕਾਰ ਦੀ ਧੀ ਦਾ ਵਿਆਹ ਹੋਵੇ, ਜਿਵੇਂ ਕਿਸੇ ਰਾਜਿਆਂ ਦੀ ਧੀ ਦਾ ਵਿਆਹ ਹੋਵੇ, ਜਿਵੇਂ ਕਿਸੇ ਬਾਦਸ਼ਾਹ ਦੀ ਬੱਚੀ ਦਾ ਵਿਆਹ ਹੋਵੇ। ਬਹੁਤ ਵੱਡਾ ਵਿਆਹ ਹੋਣਾ ਤੇਰੀ ਬੱਚੀ ਦਾ। ਅੱਖਾਂ ਭਰ ਲਈਆਂ, ਮਹਾਰਾਜ, ਘਰ ਵਿੱਚ ਗੋਡੇ ਗੋਡੇ ਗਰੀਬੀ ਹੈ। ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਬੋਲੇ, ਕਹਿੰਦੇ, ਮਰਦਾਨਿਆ, ਉਦਾਸੀ ਛੱਡ, ਕਾਰਜ ਕਰਤਾ ਪੁਰਖ ਕਰੇਗਾ, ਕਾਰਜ ਕਰਤਾਰ ਨੇ ਕਰਨੇ ਨੇ। ਸਾਧ ਸੰਗਤ, ਮਾਨੋ ਪਾਤਸ਼ਾਹ ਨੇ ਇੰਨੀ ਗੱਲ ਕਹਿ ਕੇ ਮਰਦਾਨੇ ਦੀ ਚਿੰਤਾ ਪਲਾਂ ਵਿੱਚ ਉਡਾ ਦਿੱਤੀ ਹੋਵੇ। ਜਿਹਨੂੰ ਗੁਰੂ ਤੇ ਵਿਸ਼ਵਾਸ ਹੈ, ਉਹਦੇ ਚਿਹਰੇ ਤੇ ਚਿੰਤਾ ਨਹੀਂ ਫਿਰ ਹੁੰਦੀ। ਤੇ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਨੇ ਜਿੱਦਣ ਵਿਆਹ ਵਿੱਚ ਥੋੜੇ ਦਿਨ ਰਹਿ ਗਏ, ਉਦਣ ਭਾਈ ਭਗੀਰਥ ਸਾਹਿਬ ਨੂੰ ਕੋਲ ਬੁਲਾਇਆ।